ਧੂਰੀ ਹਲਕੇ ਦੇ ਅੰਗਹੀਨਾਂ ਵੱਲੋਂ ਮੁੱਖ ਮੰਤਰੀ ਭਗਵੰਤ ਮਾਨ ਦੇ ਧੂਰੀ ਦਫ਼ਤਰ ਦੇ ਬਾਹਰ ਰੋਸ ਪ੍ਰਦਰਸ਼ਨ ਕੀਤਾ ਗਿਆ ਅਤੇ ਧਰਨਾ ਦੇ ਕੇ ਮੰਗ ਕੀਤੀ ਗਈ ਕਿ ਉਹਨਾਂ ਦੀ ਪੈਨਸ਼ਨ ਵਧਾਈ ਜਾਵੇ। ਅੰਗਹੀਨਾਂ ਦਾ ਕਹਿਣਾ ਸੀ ਕਿ ਸੱਤਾ ਵਿੱਚ ਆਉਣ ਤੋਂ ਪਹਿਲਾਂ ਆਮ ਆਦਮੀ ਪਾਰਟੀ ਨੇ ਅੰਗਹੀਨਾਂ ਨਾਲ ਵਾਅਦਾ ਕੀਤਾ ਸੀ ਕਿ ਉਹਨਾਂ ਦੀ ਪੈਨਸ਼ਨ 1500 ਤੋਂ ਵਧਾਈ ਜਾਵੇਗੀ, ਪਰ ਸਰਕਾਰ ਦੇ ਸੱਤਾ ਵਿੱਚ 3 ਸਾਲ ਪੂਰੇ ਹੋ ਚੁੱਕੇ ਹਨ, ਪਰ ਹਜੇ ਵੀ ਉਹਨਾਂ ਨੂੰ ਮਹਿਜ਼ 1500 ਹੀ ਪੈਨਸ਼ਨ ਮਿਲ ਰਹੀ ਹੈ, ਜਿਸ ਦੇ ਚੱਲਦੇ ਉਹ ਧਰਨਾ ਪ੍ਰਦਰਸ਼ਨ ਕਰਕੇ ਮੁੱਖ ਮੰਤਰੀ ਤੋਂ ਮੰਗ ਕਰ ਰਹੇ ਹਨ ਕਿ ਵੋਟਾਂ ਤੋਂ ਪਹਿਲਾਂ ਕੀਤਾ ਵਾਅਦਾ ਪੂਰਾ ਕੀਤਾ ਜਾਵੇ ਅਤੇ ਉਹਨਾਂ ਨੂੰ ਘੱਟੋ-ਘੱਟ 5000 ਪੈਨਸ਼ਨ ਦਿੱਤੀ ਜਾਵੇ। ਪ੍ਰਦਰਸ਼ਨਕਾਰੀਆਂ ਦਾ ਕਹਿਣਾ ਸੀ ਕਿ ਜੇਕਰ ਕਿਸੇ ਵੀ ਪ੍ਰਸ਼ਾਸਨਿਕ ਅਧਿਕਾਰੀ ਨੇ ਉਹਨਾਂ ਦੀ ਸੁਣਵਾਈ ਨਾ ਕੀਤੀ ਤਾਂ ਉਹ ਮੁੱਖ ਸੜਕ ਤੇ ਜਾ ਕੇ ਸੜਕ ਜਾਮ ਕਰਨਗੇ।
ਤਾਂ ਵੀਰ ਜੀ, ਸਾਡੀ ਪੈਨਸ਼ਨ ਦਾ ਜੀ, ਅਸੀਂ ਦਿਵਿਆਂਗ ਜਨ ਆਂ, ਅੰਗਹੀਣ ਆ, ਜੋ ਕਿ ਬਿਲਕੁਲ ਕਮਾ ਨਹੀਂ ਸਕਦੇ, ਨਾ ਕੋਈ ਸਾਨੂੰ ਨੌਕਰੀ ਹੈ, ਨਾ ਕੋਈ ਸਾਨੂੰ ਪ੍ਰਾਈਵੇਟ ਦੁਕਾਨ ਦੇ ਉੱਤੇ ਰੱਖਦਾ ਹੈ। ਤੇ ਸਰਕਾਰ ਸਾਨੂੰ 1500 ਰੁਪਏ ਦਿੰਦੀ ਹੈ, ਉਹ ਵੀ ਕੋਈ ਮਿੱਥੀ ਹੋਈ ਤਰੀਕ ਨਹੀਂ, ਕਦੇ 20 ਤਰੀਕ ਨੂੰ, ਕਦੇ 15 ਨੂੰ, ਅੱਜ 11 ਹੋ ਗਈ, ਹਲੇ ਤੱਕ ਆਈ ਨਹੀਂ। ਤੇ ਜਦੋਂ ਸਰਕਾਰ ਸੱਤਾ ਦੇ ਵਿੱਚ ਆਈ ਸੀ, ਉਹ ਕਹਿੰਦੀ ਸੀ ਵੀ ਅਸੀਂ ਆਉਂਦਿਆਂ ਹੀ 2500 ਰੁਪਏ ਪੈਨਸ਼ਨ ਦੇਵਾਂਗੇ, ਪਰ ਅੱਜ 3 ਸਾਲ ਬੀਤ ਗਏ ਐ, 2500 ਦਾ ਕੋਈ ਨਾਮੋ ਨਿਸ਼ਾਨ ਨਹੀਂ। ਅਸੀਂ ਚਾਹੁੰਦੇ ਹਾਂ ਕਿ ਸਾਨੂੰ ਅੰਗਹੀਣ ਤੌਰ ਤੇ ਤਰਸ ਕਰਕੇ ਸਾਡੀ ਜ਼ਿੰਦਗੀ ਨੂੰ ਖੁਸ਼ਹਾਲ ਬਣਾਉਣ ਲਈ ਵੀ ਸਾਨੂੰ 5000 ਪੈਨਸ਼ਨ ਦਿੱਤੀ ਜਾਵੇ, ਬੁਢੇਪੇ ਤੇ ਵਿਧਵਾ ਤੋਂ ਵੱਖਰੇ ਕਰਕੇ। ਇਹ ਮਸਲਾ ਸੀ।
ਨਹੀਂ ਸੁਣਵਾਈ ਹੁੰਦੀ ਫਿਰ?
ਸੁਣਵਾਈ ਨਹੀਂ ਹੋ ਰਹੀ। ਜੇ ਅੱਜ ਅਸੀਂ ਬੈਠੇ ਆ ਇੱਥੇ 40-50 ਜਾਣੇ ਜੋ ਵੀ ਅਸੀਂ ਬੈਠੇ ਆ, ਅਸੀਂ ਅੱਜ ਇੱਥੇ ਬੈਠੇ ਰਹਾਂਗੇ ਤੇ ਇੱਥੋਂ ਅਸੀਂ ਰੁੜ ਕੇ ਸੰਗਰੂਰ ਬਾਈਪਾਸ ਤੇ ਜਾ ਕੇ ਸੜਕ ਜਾਮ ਕਰਾਂਗੇ ਤੇ ਕੱਲ ਨੂੰ ਸਾਡੇ ਹੋਰ ਬਥੇਰੇ ਸਾਥੀ ਆ ਜਾਣਗੇ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਮਹਿੰਦਰ ਸਿੰਘ ਹੈ ਜੀ। ਤੇ ਸਾਡਾ ਮੇਨ ਮੁੱਦਾ ਹੈਗਾ ਜੀ ਸਰਕਾਰ ਤੱਕ ਗੱਲ ਪਹੁੰਚਾਉਣ ਦਾ ਕਿ ਅਸੀਂ ਪਹਿਲਾਂ ਵੀ ਕਈ ਵਾਰੀ ਧਰਨਾ ਲਾ ਚੁੱਕੇ ਹਾਂ, ਸਰਕਾਰ ਨੂੰ ਕਹਿ ਚੁੱਕੇ ਹਾਂ, ਆਪਣੀਆਂ ਜੋ ਦੁੱਖ ਤਕਲੀਫਾਂ ਨੇ ਹੈਂਡੀਕੈਪਟ ਵੀਰਾਂ ਦੀਆਂ ਉਹ ਅਸੀਂ ਦੱਸ ਚੁੱਕੇ ਹਾਂ। ਸੋ ਸਾਰਿਆਂ ਨੂੰ ਮੰਗ ਪੱਤਰ ਗਿਆ ਹੋਇਆ ਆ, ਭਗਵੰਤ ਮਾਨ ਨੂੰ ਵੀ ਆਪ ਖੁਦ ਅਸੀਂ ਮੰਗ ਪੱਤਰ ਦਿੱਤਾ ਗਾ, ਉਹਨਾਂ ਨੇ ਫਿਰ ਵੀ ਸਾਡੇ ਤੇ ਕੋਈ ਗੌਰ ਨਹੀਂ ਕਰੀ। ਜੋ ਸਾਡੀ ਪੈਨਸ਼ਨ ਹੈਗੀ ਉਹ ਸਾਨੂੰ 1500 ਰੁਪਏ ਮਿਲ ਰਹੀ ਹੈ, ਉਹਦੇ ਨਾਲ ਸਾਡਾ ਜਿਹੜਾ ਗੁਜ਼ਾਰਾ ਨਹੀਂ ਹੋ ਰਿਹਾ। ਸੋ ਸਾਨੂੰ ਹੁਣ 5000 ਰੁਪਏ ਪੈਨਸ਼ਨ ਦਿੱਤੀ ਜਾਵੇ। ਭਗਵੰਤ ਮਾਨ ਜੀ ਸਾਹਮਣੇ ਇਹੀ ਬੇਨਤੀ ਕਰਦੇ ਹਾਂ ਕਿ ਸਾਡੀ ਇਹ ਸੁਣਵਾਈ ਜਿਹੜੀ ਸੁਣੀ ਜਾਵੇ। ਹੋਰ ਅਸੀਂ ਕੋਈ ਮਤਲਬ ਧਰਨਾ ਲਾਉਣ 'ਚ ਨਹੀਂ ਹੈਗੇ, ਧਰਨਾ ਅਸੀਂ ਲਾਉਣਾ ਹੀ ਨਹੀਂ ਚਾਹੁੰਦੇ, ਅਸੀਂ ਧਰਨੇ ਦੇ ਖਿਲਾਫ ਹਾਂ। ਸਿਰਫ ਸਾਨੂੰ ਮਜਬੂਰੀ ਦੇ ਕਾਰਨ ਜਿਹੜਾ ਇਹ ਧਰਨਾ ਲਾਉਣਾ ਪੈ ਰਿਹਾ। ਸੋ ਭਗਵੰਤ ਮਾਨ ਜੀ ਨੂੰ ਸਾਡੇ ਤੇ ਧਿਆਨ ਦੇਣਾ ਚਾਹੀਦਾ ਕਿ ਸਾਡੀ ਜਿਹੜੀ ਪੈਨਸ਼ਨ ਹੈ 5000 ਰੁਪਈਆ ਕੀਤੀ ਜਾਵੇ। ਧੰਨਵਾਦ ਜੀ।
ਕੀ ਨਾਮ ਹੈ ਤੁਹਾਡਾ?
ਸੁਮਨ ਕੌਰ ਹੈ ਜੀ।
ਕੀ ਮੰਗ ਆ ਤੁਹਾਡੀ, ਅੱਜ ਤੁਸੀਂ ਧਰਨਾ ਲਾ ਰਹੇ ਹੋ?
ਸਾਡੀਆਂ ਇਹੀ ਮੰਗਾਂ ਨੇ ਜੀ। ਅਸੀਂ ਸੀਐਮ ਮਾਨ ਸਾਹਿਬ ਜੀ ਨੂੰ, ਮੰਤਰੀ ਨੂੰ ਅਸੀਂ ਬਹੁਤ ਸਾਰੇ ਮੰਗ ਪੱਤਰ ਅਸੀਂ ਦੇ ਚੁੱਕੇ ਹਾਂ ਇੱਥੇ, ਤੇ ਅੱਜ ਜੋ ਸਾਡਾ ਧਰਨੇ ਦਾ ਇੱਥੇ ਲਾਉਣ ਦਾ ਮਕਸਦ ਇਹੀ ਹੈ ਕਿ ਜਿਹੜੀ ਪੈਨਸ਼ਨ ਦਾ ਸਾਡੇ ਨਾਲ ਵਾਅਦਾ ਕੀਤਾ ਸੀ ਸਰਕਾਰਾਂ ਨੇ ਵੀ ਅਸੀਂ 2500 ਰੁਪਇਆ ਸਰਕਾਰ ਬਣਨ ਸਾਰ ਹੀ 2500 ਰੁਪਇਆ ਪੈਨਸ਼ਨ ਦੇਵਾਂਗੇ, ਪਰ 2500 ਤਾਂ ਕੀ, ਸਾਡੀ ਜਿਹੜੀ 1500 ਪੈਨਸ਼ਨ ਆ ਰਹੀ ਹੈ ਉਹ ਵੀ ਅੱਜ ਤਰੀਕ ਦੇਖੋ ਕਿੰਨੀ ਹੋ ਚੁੱਕੀ ਹੈ ਵੀ ਸਾਡੇ ਕਿਸੇ ਦੀ ਪੈਨਸ਼ਨ ਨਹੀਂ ਆਈ। ਪਰ ਸਾਡੀ ਮੰਗ ਇਹੀ ਹੈ ਕਿ ਸਾਡੀ ਜਿਹੜੀ ਪੈਨਸ਼ਨ ਹੈ ਉਹ ਵਧਾ ਦਿੱਤੀ ਜਾਵੇ, 5000 ਰੁਪਇਆ ਪੈਨਸ਼ਨ ਕੀਤੀ ਜਾਵੇ ਸਾਡੀ, ਇਹੀ ਸਾਡੀ ਮੰਗ ਹੈਗੀ। ਬਾਕੀ ਜੋ ਵੀ ਹੈ, ਸਾਡੇ ਇੱਥੇ ਬਹੁਤ ਲਾਚਾਰ ਨੇ ਜਿਹੜੇ ਮੇਰੇ ਭੈਣ ਭਰਾ ਨੇ, ਕੋਈ ਕਿਸੇ ਕੋਲੇ ਕੋਈ ਕੰਮਕਾਜ ਨਹੀਂ ਹੈਗਾ, ਕੋਈ ਕਿੱਦਾਂ ਗਾ, ਕੋਈ ਕਿਵੇਂ ਆਉਂਦਾ ਗਾ, ਬਹੁਤ ਅਸੀਂ ਤੰਗ ਪਰੇਸ਼ਾਨ ਹੈ। ਸਾਨੂੰ ਕੋਈ ਧਰਨੇ ਲਾਉਣ ਦੇ ਨਾ ਕੋਈ ਸ਼ੌਂਕ ਹੈ, ਨਾ ਕੋਈ ਚਾਅ ਗਾ। ਅਸੀਂ ਅੱਜ ਧੁੱਪ ਦੇ ਵਿੱਚ ਭੁੱਖੇ ਭਾਣੇ ਇੱਥੇ ਸਾਡੇ ਨਾਲ ਬੱਚੇ ਵੀ ਸਾਡੇ ਆਏ ਹੋਏ ਆ। ਸਾਡਾ ਧਰਨਾ ਲਾਉਣ ਦਾ ਇਹੀ ਮਕਸਦ ਹੈ ਕਿ ਬੇਨਤੀ ਹੈ ਸਾਡੀ ਸਰਕਾਰਾਂ ਨੂੰ ਕਿ ਸਾਡੀ ਜਿਹੜੀ ਪੈਨਸ਼ਨ ਹੈ ਉਹ 5000 ਰੁਪਏ ਕੀਤੀ ਜਾਵੇ। ਧੰਨਵਾਦ।
ਕੀ ਨਾਂ ਕੀ ਹੈ?
ਮੇਰਾ ਨਾਮ ਪ੍ਰਦੀਪ ਸਿੰਘ ਹੈ ਜੀ।
ਮਸਲਾ ਕੀ ਹੈ, ਅੱਜ ਪ੍ਰਦਰਸ਼ਨ ਕਰ ਰਹੇ ਹੋ?
ਅੱਜ ਸਾਡਾ ਮਸਲਾ ਜੀ, ਸਾਨੂੰ ਪੈਨਸ਼ਨ ਦੇ ਤੇ ਮਸਲਾ ਸਾਡਾ ਵੀ ਸਰਕਾਰ ਕਹਿੰਦੀ ਸੀ ਵੀ 2500 ਰੁਪਈਆ ਅਸੀਂ ਪੈਨਸ਼ਨ ਤੁਹਾਡੀ ਕਰਾਂਗੇ। 2500 ਦਾ ਛੱਡੋ, ਸਾਡੀ ਜਿਹੜੀ 1500 ਪੈਨਸ਼ਨ ਹੈ ਉਹ ਵੀ ਅੱਜ 11 ਤਰੀਕ ਹੋ ਗਈ, ਸਾਨੂੰ ਪੈਨਸ਼ਨ ਨਹੀਂ ਮਿਲੀ। ਸਾਡਾ ਜਿਹੜਾ ਕੋਈ ਅਸੀਂ ਕਿਸੇ ਨਾਲ ਲੈਣ ਦੇਣ ਕਰਨਾ ਜਾਂ ਕੋਈ ਸਾਡਾ ਉਹ ਆ, ਉਹ ਅਸੀਂ ਕਿਸ ਤਰੀਕਾ ਵਾਲੇ ਨੂੰ ਦੱਸੀਏ ਵੀ ਅਸੀਂ ਭਾਈ ਆਹ ਦੇ ਤੁਹਾਨੂੰ ਪੈਸੇ ਦੇ ਦਾਂਗੇ। ਸਾਰੇ ਮੁਲਾਜ਼ਮਾਂ ਦੇ ਟਾਈਮ ਸਿਰ ਪੈਨਸ਼ਨ ਆਉਂਦੀ, ਸਾਡੀ ਨਹੀਂ ਆ ਰਹੀ। ਇੱਕ ਸਾਨੂੰ ਬੁਢੇਪਾ ਤੇ ਅੰਗਹੀਣ ਤੋਂ ਵੱਖ ਵੱਖ ਕੀਤਾ ਜਾਵੇ, ਜਿਹੜੀ ਸਾਡੀ ਜਿਹੜਾ ਵੱਖਰੇ ਤੌਰ 'ਤੇ ਸਾਨੂੰ ਪੈਨਸ਼ਨ ਦਿੱਤੀ ਜਾਵੇ, ਸਾਨੂੰ ਇਹਨਾਂ ਤੋਂ ਵੱਖ ਕਰ ਦਿੱਤਾ ਜਾਵੇ, ਨਾਂ ਨਾ ਰੱਖਿਆ ਜਾਵੇ। ਇੱਕ ਸਾਨੂੰ ਸਵੈ ਰੁਜ਼ਗਾਰ ਲਈ ਕੋਈ ਕਰਜ਼ਾ ਦਿੱਤਾ ਜਾਵੇ ਜਾਂ ਅਸੀਂ ਆਪਣਾ ਕੋਈ ਰੁਜ਼ਗਾਰ ਕਰ ਸਕੀਏ। ਜਿਹੜੇ ਸਾਡੇ ਹੈਂਡੀਕੈਪਡ ਵੀਰ ਨੇ, ਜਿਹੜੇ ਰੀੜ੍ਹ ਦੀ ਹੱਡੀ ਤੋਂ ਪੀੜਤ ਨੇ, ਉਹਨਾਂ ਨੂੰ 8000 ਰੁਪਏ ਪ੍ਰਤੀ ਮਹੀਨਾ ਸਹਾਇਤਾ ਦਿੱਤੀ ਜਾਵੇ। ਇਹ ਸਾਡੀਆਂ ਅੱਜ ਦੀਆਂ ਮੇਨ ਮੁੱਖ ਮੰਗਾਂ ਨੇ ਜੀ।